ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਲੂਣ ਬੱਚੀ ਘਰੇਲੂ ਜੰਪਲ ਇਹ ਬਾਈਆਂ ਦੀ ਬਕਾਊ ਆ, ਡਿਟੇਲ ਆਪਾਂ ਵੀਰ ਤੋਂ ਇਹਨਾਂ ਬਾਰੇ ਪੁੱਛਦੇ ਹਾਂ। ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਜੀ ਮੇਰਾ ਗੁਰਮੀਤ ਸਿੰਘ ਜੀ।
ਨਾਮ ਗੁਰਮੀਤ ਸਿੰਘ, ਪਿੰਡ ਜੰਗੀਆਣਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ?
73408 ਜੀ।
73408।
11240।
11240।
ਹਾਂਜੀ।
ਜਿਹੜੀ ਅੱਜ ਆਪਾਂ ਬੱਚੀ ਬਕਾਊ ਕਰੀ ਆਪਣੀ ਘਰ ਦੀ ਹੋਮ ਬਰੀਡ ਹੀ ਹੈ?
ਹਾਂਜੀ, ਘਰ ਦੀ।
ਠੀਕ ਹੈ, ਕਿਹੜੇ ਸੀਮਨ ਦੀ ਆ ਗਈ ਆਪ ਇਹ?
ਇਹ ਸਟ੍ਰਾਈਕਰ ਦੀ ਹੈ ਜੀ।
ਅੱਛਾ, ਸਟ੍ਰਾਈਕਰ ਦੀ ਆਪ ਆ ਗਈ। ਅੱਗੇ ਕਿਹੜਾ ਲੱਗਿਆ ਵਾ?
40432।
40432 ਤੋਂ ਅੱਗੇ ਗੱਭਣਾ।
ਹਾਂਜੀ ਹਾਂਜੀ।
ਠੀਕ ਆ, ਆਪਣੇ ਘਰੇਲੂ ਨਾਲ 10 12 ਬਹਿੜਾ ਰੱਖਿਆ ਮੈਂ ਨਾਲ ਜ਼ਿਆਦਾ ਹੋ ਗਿਆ ਇੱਕ ਅੱਧਾ ਆਪਾਂ ਸੇਲ ਕਰ ਦਿੰਦੇ ਵਿੱਚੋਂ।
ਹਾਂਜੀ ਹਾਂਜੀ।
ਠੀਕ ਹੈ, ਕੀ ਰਿਕਾਰਡ ਸੀ ਇਹਦੀ ਮਾਂ ਥੱਲੇ, ਦੁੱਧ ਕਿੰਨਾ ਕੁ ਸੀਗਾ?
38 40 ਕਿਲੋ ਸੀਗੇ ਆਰਾਮ ਨਾਲ ਜੀ।
ਕਹਿੰਦੇ ਭਾਉ 40 ਕਿਲੋ ਤੱਕ ਇਹਦੀ ਮਾਂ ਜਾਂਦੀ ਸੀ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਅੱਜ ਇਹਦੀ ਉਮਰ ਕਿੰਨੀ ਕੁ ਹੋ ਗਈ ਇਹਦੀ?
ਇਹ ਦੋ ਦੰਦ ਆ ਜੀ।
ਅੱਛਾ, ਦੋ ਦੰਦ ਹੋ ਗਈ, ਲਗਭਗ ਇਹਦੀ ਉਮਰ 27 28 ਮਹੀਨੇ ਇਹਦੀ ਉਮਰ ਹੋ ਗਈ।
ਹਾਂਜੀ ਹਾਂਜੀ।
ਠੀਕ ਹੈ, ਤੇ ਦਿਨ ਕਿਆ ਕੁ ਕੱਢਦੇ ਸੂਣ ਚ ਹਜੇ ਇਹ?
28 ਤਰੀਕ ਨੂੰ ਦਿਨ ਪੂਰੇ ਜੀ।
28 ਤਰੀਕ ਨੂੰ ਦਿਨ ਪੂਰੇ, ਲਗਭਗ ਅੱਜ ਹੋ ਗਈ 19, 10 ਦਿਨ ਇਹਦੇ ਸੂਣ ਚ ਬਾਕੀ ਪਏ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਉਮੀਦ ਆਪਾਂ ਨੂੰ ਜਿਵੇਂ ਆਪਾਂ ਅੱਗੇ ਹੋਰ ਬੱਚੀਆਂ ਪਾਲੀਆਂ ਤੁਸੀਂ ਤਿਆਰ ਕਰੀ ਜਾਂਦੇ ਹਨਾ, ਵੀ ਪਹਿਲਣ ਬੈੜ ਅੰਦਾਜ਼ਾ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਹਾਂਜੀ। ਦੁੱਧ ਦੇ ਦੂਗੇ 28 29 ਕਿਲੋ ਦੇ ਦੂਗੀ ਆਰਾਮ ਨਾਲ।
ਠੀਕ ਹੈ, ਕਹਿੰਦਾ ਬਾਬਾ 30 ਦੇ ਆਸ-ਪਾਸ ਦੇ 25 ਤੋਂ ਪਾਰ ਵਾਲੀ ਬੈੜ ਹੈਗੀ ਆ।
ਹੈਗੀ ਆ, ਹੈਗੀ ਹੈਗੀ।
ਤੇ ਮੁੱਲ ਵਾੜੀ ਇਹਦਾ ਕੀ ਰੱਖਿਆ ਜੀ ਆਪਾਂ?
ਮੁੱਲ ਬਾੜੀ ਮੋਬਾਈਲ 'ਚ ਹੀ ਦੱਸ ਦਾਂਗੇ, ਫੋਨ ਤੇ ਦੱਸ।
ਜਾਇਜ਼ ਹੀ ਹੋਊਗਾ, ਬਾਹਲਾ ਤਾਂ ਨਹੀਂ ਹੋਊਗਾ?
ਨਾ ਜੀ ਨਾ ਜੀ।
ਤੋਰ ਦੇ ਬਾਹਰ ਨੂੰ। ਸੋ ਵੀਰੋ, ਅੰਦਾਜ਼ਾ 28 ਤੋਂ 30 ਕਿਲੋ ਦੁੱਧ ਪਾਉਣ ਦਾ ਬੈੜ ਦਾ, ਪਹਿਲਾ ਸੂਆ ਸੂੰਦੀ ਪਈ ਆ, ਮੂੰਹੋਂ ਦੋ ਦੰਦ ਆ ਤੇ ਬਿਊਟੀ ਬਰੀਡ ਇੰਨੀ ਜ਼ਿਆਦੇ ਆ ਪੁੱਜ ਕੇ, ਕਹਿਣ ਦਾ ਭਾਵ ਕਿਸੇ ਪਾਸਿਓਂ ਹੱਥ ਧਰਾਣੀ, ਚਾਹੇ ਵੀਰ 200 ਕਿਲੋਮੀਟਰ ਤੋਂ ਆ ਜੇ, ਦੋ ਤੋਂ ਕੇ ਆ ਕੇ ਇਹ ਨਹੀਂ ਕਹੂਗਾ ਵੀ ਸਾਡੇ ਬੱਚੀ ਪਸੰਦ ਨਹੀਂ ਆਈ। ਸੋ ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ, ਲਿੱਸੀ ਨਾ ਵੀ ਕਿਸੇ ਪਾਸੇ। ਇੱਕ ਗੇੜਾ ਤਾਂ ਹੋਰ ਕਢਾ ਦੇ, ਦਰ ਨੂੰ ਤੋੜ ਦੋ। ਤੇ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਵਿਆਜ ਦੇ ਮੋਢੇ ਤੱਕ ਆਉਂਦੀ ਪਈ ਆ। ਕੋਈ ਵੀਰ ਛੋਟੀ ਮੰਨ ਕੇ ਨਾ ਆਵੇ। ਮੂੰਹੋਂ ਦੋ ਦੰਦ, ਦੰਦ ਆਪਣੇ ਦੇਖੇ ਵੇ ਜਮਾ?
ਹਾਂਜੀ ਹਾਂ, ਦੇਖੋ ਜੀ।
ਸੋ ਦੰਦੋਂ ਕਨਫਰਮ ਆ। 10 ਦਿਨ ਅੱਜ ਬੱਚੀ ਦੇ ਸੂਣ ਚ ਬਾਕੀ ਪਏ ਹੈਗੇ ਤੇ ਬਣ ਬਣ ਕਮਲੀ ਹੋ ਜਾਊਗੀ ਕਿਉਂਕਿ 10 ਦਿਨ ਬਾਕੀ ਆ ਹਜੇ। ਲੇਵਾ ਇਹਦਾ 70 ਤੋਂ 75% ਹਵਾਨਾ ਸਾਹਮਣੇ ਦਿਖਾਈ ਦਿੰਦਾ ਪਿਆ ਹੈਗਾ। 28 30 ਕਿਲੋ ਦੁੱਧ ਪਾਉਣ ਦੀ ਬੈੜ ਮਾਲਕਾ, ਸਟੈਕਰ ਦੀ ਆ ਗਈ ਆਪ। ਕਿਹੜਾ ਸੀਮਨ ਦੱਸਿਆ ਕਿ ਲੱਗਿਆ ਵਾ?
ਡੈਨਮਾਰਕ 40432।
40432 ਤੋਂ ਗੱਭਣ ਆ ਗਈ ਏ। ਸੋ ਕੋਈ ਵੀ ਵੀਰ ਇਸ ਬੈੜ ਨੂੰ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਪਿੰਡ ਜੰਗੀਆਣਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।